ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇਹ ਕਹਾਣੀ ਵਿਗੜੇ ਹੋਏ ਇਨਸਾਨ ਦੀ ਆ, ਠੀਕ ਆ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਪੇਜ ਨੂੰ ਫੋਲੋ ਕਰ ਲਿਓ ਜੇ, Sarbjeet Singh Kang, ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੇ, ਕੰਗ ਫਰੀਦਕੋਟ ਵਾਲੇ 96। ਇਹ ਕਹਾਣੀ ਆਪਾਂ ਬਹੁਤ ਪੁਰਾਣੀ ਕਹਾਣੀ ਆ, ਆਪਾਂ ਸੁਣਾਉਣ ਲੱਗੇ ਤੁਹਾਨੂੰ। ਇਹ ਇੱਕ ਨਾ ਵਿਗੜੇ ਹੋਏ ਇਨਸਾਨ ਦੀ ਕਹਾਣੀ ਆ। ਇੱਕ ਪਿੰਡ ਵਿੱਚ ਇੱਕ ਵਿਗੜਿਆ ਹੋਇਆ ਵੀ ਸ਼ਰਾਰਤੀ ਅਨਸਰ ਰਹਿੰਦਾ ਹੁੰਦਾ। ਇੱਕ ਪਿੰਡ ਵਿੱਚ ਸ਼ਰਾਰਤੀ ਅਨਸਰ ਰਹਿੰਦਾ ਹੁੰਦਾ ਤੇ ਉਹਦਾ ਨਾ ਨਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਤੇ ਉਹਨੂੰ ਵਿਗੜਿਆ ਵਿਗੜਿਆ ਦਾ ਕਹਿ ਦਿੰਦੇ ਆ, ਵਿਗੜਿਆ ਵਿਗੜਿਆ ਨਾਂ ਉਹਦਾ ਰੱਖ ਦਿੰਦੇ ਆ, ਠੀਕ ਆ। ਤੇ ਉਹ ਨਾ ਕਦੇ ਕਿਸੇ ਦੀਆਂ ਮੱਝਾਂ ਖੋਹ ਤੀਆਂ, ਕਦੇ ਕਿਸੇ ਦੀ ਬੱਕਰੀ ਚੋ ਲਈ ਤੇ ਕਦੇ ਕੁੱਪ ਨੂੰ ਅੱਗ ਲਾ ਤੀ, ਕਦੇ ਬਜ਼ੁਰਗਾਂ ਦੀਆਂ ਐਨਕਾਂ ਖੋਹ ਲਈਆਂ, ਲਾਹ ਲਈਆਂ, ਖੁੰਡੀਆਂ ਖੋਹ ਲਈਆਂ ਤੇ ਕਦੇ ਕਿਸੇ ਨੂੰ ਅੱਗ ਲਾ ਤੀ। ਤਾਂ ਬੜੇ ਲੋਕ ਉਹਨਾਂ ਦੇ ਪਿੰਡ ਦੇ ਬੜੇ ਪਰੇਸ਼ਾਨ, ਬੜੇ ਉਹਦੇ ਤੋਂ, ਬੜੇ ਦੁਖੀ ਸੀ ਉਹਦੇ ਤੋਂ, ਵਿਗੜੇ ਤੋਂ। ਤੇ ਇੱਕ ਵਾਰੀ ਨਾ ਉਹ ਵਿਗੜਿਆ ਬਿਮਾਰ ਪੈ ਗਿਆ ਤੇ ਉਹਦੇ ਨਾਲ ਕੋਈ ਵੀ ਇਲਾਜ ਕੰਮ ਨਾ ਆਇਆ, ਤਾਂ ਉਹ ਮਰਨ ਕਿਨਾਰੇ ਪਿਆ ਸੀਗਾ। ਤਾਂ ਉਹਨੇ ਨਾ ਫਿਰ ਪਿੰਡ ਦੇ ਵਡੇਰਿਆਂ ਨੂੰ ਸੱਦਿਆ ਆਪਦੇ ਕੋਲੇ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਕਹਿੰਦਾ ਵੀ ਮੈਂ ਜਦੋਂ ਮਰਨ ਲੱਗਾ, ਮੇਰੀਆਂ ਨਾ ਵੀ ਬੇਨਤੀ ਆ ਮੇਰੀ ਤੇ ਮੇਰੀਆਂ ਆਖਰੀ ਦੋ ਇੱਛਾਵਾਂ ਪੂਰੀਆਂ ਕਰ ਦਿਓ ਜੇ। ਉਹ ਕਹਿੰਦੇ ਵੀ ਚਲੋ ਆਪਾਂ ਕਰ ਦਿਆਂਗੇ, ਠੀਕ ਆ। ਉਹਨੇ ਦੱਸਿਆ, ਉਹ ਕਹਿੰਦਾ ਵੀ ਪਹਿਲੀ ਮੇਰੀ ਬੇਨਤੀ ਇਹ ਆ ਵੀ ਜਦੋਂ ਮੈਂ ਮਰ ਗਿਆ, ਮੇਰੇ ਮੱਥੇ 'ਚ ਲੋਹੇ ਦਾ ਕਿੱਲ ਗੱਡ ਦਿਓ। ਤੇ ਉਹ ਕਹਿੰਦਾ ਦੂਜੀ ਬੇਨਤੀ ਮੇਰੀ ਇਹ ਆ ਵੀ ਜਦੋਂ ਮੇਰਾ ਸੰਸਕਾਰ ਕਰਨ ਲੱਗੇ ਤਾਂ ਉੱਥੇ ਇਲਾਕੇ ਦਾ ਕੋਤਵਾਲ ਨੂੰ ਸੱਦਿਆ ਜਾਵੇ। ਤੇ ਉਹਨਾਂ ਨੇ ਚਲੋ ਕਹਿੰਦੇ ਵੀ ਠੀਕ ਆ। ਤੇ ਕੁਝ ਕੁ ਦਿਨਾਂ ਬਾਅਦ ਉਹ ਜਿਹੜਾ ਵਿਗੜਿਆ ਸੀਗਾ, ਉਹਦੀ ਮੌਤ ਹੋ ਜਾਂਦੀ ਆ। ਤੇ ਉਹ ਪਿੰਡ ਵਾਲਿਆਂ ਨੇ ਆਪਦਾ ਫਰਜ਼ ਸਮਝਦੇ ਹੋਏ ਤੇ ਉਹਦੀਆਂ ਆਖਰੀ ਦੋ ਇੱਛਾਵਾਂ ਪੂਰੀਆਂ ਕਰਨ ਦਾ ਸੋਚਿਆ। ਤੇ ਜਦੋਂ ਉਹ ਮਰ ਗਿਆ ਤੇ ਉਹਨਾਂ ਪਿੰਡ ਵਾਲਿਆਂ ਨੇ ਉਹਦੇ ਮੱਥੇ ਤੇ ਲੋਹੇ ਦਾ ਇੱਕ ਕਿੱਲ ਗੱਡ ਤਾ। ਤੇ ਮੁੜ ਕੇ ਜਦੋਂ ਸੰਸਕਾਰ ਕਰਨ ਲੱਗੇ ਤੇ ਪਿੰਡ ਵਾਲਿਆਂ ਨੇ ਆਪਦੇ ਇਲਾਕੇ ਦੇ ਕੋਤਵਾਲ ਨੂੰ ਸੱਦ ਲਿਆ। ਤੇ ਸੱਦ ਲਿਆ ਤੇ ਉਹ ਉਹਨਾਂ ਦੇ ਕਹਿਣ ਤੇ ਆ ਗਿਆ। ਜਦੋਂ ਉਹਦਾ ਸੰਸਕਾਰ ਕਰਨ ਲੱਗੇ ਤਾਂ ਉਹਨੇ ਵੇਖਿਆ ਉਹਦੇ ਮੱਥੇ ਤੇ ਲੋਹੇ ਦਾ ਕਿੱਲ ਗੱਡਿਆ ਹੁੰਦਾ। ਤੇ ਉਹ ਕਿੱਲ ਗੱਡਿਆ ਹੁੰਦਾ ਤੇ ਉਹਨੇ ਜੋ ਕੋਤਵਾਲ ਹੁੰਦਾ ਉਹ ਇਲਾਕੇ ਦੀ ਪੁਲਿਸ ਨੂੰ ਸੱਦ ਲੈਂਦਾ ਤੇ ਪੁਲਿਸ ਨੂੰ ਸੱਦ ਕੇ ਤੇ ਸਾਰਾ ਪਿੰਡ ਅੰਦਰ ਜੇਲ੍ਹ 'ਚ ਕਰਾ ਦਿੰਦਾ। ਅੰਦਰ ਕਰਾ ਦਿੰਦਾ ਤੇ ਉਹ ਪਿੰਡ ਵਾਲੇ ਅੰਦਰ ਬੈਠੇ ਸੋਚਦੇ ਹੁੰਦੇ ਆ ਵੀ ਜਿਹੜਾ ਵਿਗੜਿਆ ਹੋਇਆ ਉਹ ਜਾਂਦਾ ਜਾਂਦਾ ਵੀ ਸਾਡੇ ਨਾਲ ਸ਼ਰਾਰਤ ਕਰ ਗਿਆ, ਸਾਨੂੰ ਸਾਰਿਆਂ ਨੂੰ ਅੰਦਰ ਕਰਾ ਗਿਆ। ਤਾਂ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਆਪਾਂ ਨੂੰ ਨਾ ਜਿਹੜਾ ਬੰਦਾ ਵੀ ਕੋਈ ਵੀ ਬੰਦਾ ਜਿਹੜਾ ਆਪਣਾ ਵਿਸ਼ਵਾਸ ਖੋ ਚੁੱਕਿਆ ਹੋਵੇ ਨਾ, ਉਹਦੀ ਗੱਲ ਤੇ ਕਦੇ ਵੀ ਕਿਸੇ ਵੀ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ। ਯਕੀਨ ਕਰਨ ਤੋਂ ਪਹਿਲਾਂ ਆਪਾਂ ਨੂੰ 100 ਵਾਰ ਸੋਚਣਾ ਚਾਹੀਦਾ। ਇਹ ਤੋਂ ਇਹ ਆਪਾਂ ਨੂੰ ਸਿੱਖਿਆ ਮਿਲਦੀ ਆ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ ਜੇ ਭਰਾ ਬਣ ਕੇ, ਤਾਂ ਕਿ ਆ ਨਿਮਾਣੇ ਜਿਹੇ ਦਾ ਹੌਸਲਾ ਵੱਧ ਸਕੇ। ਕਮੈਂਟ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ। ਤਾਂ ਆਪਾਂ ਨੂੰ ਕਿਸੇ ਵੀ ਜਿਹਦਾ ਆਪਾਂ ਨੂੰ ਭਰੋਸਾ ਹੀ ਨਹੀਂ ਆ, ਉਹ ਬੰਦੇ ਤੇ ਕਦੇ ਭਰੋਸਾ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਜ਼ਿੰਦਗੀ 'ਚ। ਜੇ ਕਰਨਾ ਵੀ ਆ ਤਾਂ 100 ਵਾਰ ਸੋਚੋ, ਪਹਿਲਾਂ ਸਮਝੋ ਗੱਲ, ਫੇਰ ਕਰਨਾ ਚਾਹੀਦਾ। ਸਤਿ ਸ੍ਰੀ ਅਕਾਲ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ।